ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼ ਚੈਨਲ। ਬੰਦੀ ਸਿੰਘ ਰਿਹਾ ਹੋਣ, ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਨਾ ਹੋਵੇ, ਇਸ ਤੇ ਜਲਦ ਤੋਂ ਜਲਦ ਕਾਨੂੰਨ ਬਣੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਰਮਜੀਤ ਸਿੰਘ ਕਤਰ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼ ਚੈਨਲ। ਅੱਜ ਦੀ ਜਿਹੜੀ ਮੈਂ ਗੱਲਬਾਤ ਤੁਹਾਡੇ ਤੱਕ ਲੈ ਕੇ ਆਇਆ, ਉਹ ਗੱਲ ਇਸ ਇਸ ਤਰ੍ਹਾਂ, ਜਿਹੜੀਆਂ ਕੁੜੀਆਂ ਆਪਣੀਆਂ ਵਿਦੇਸ਼ ਦੇ ਵਿੱਚ ਅਰਬ ਕੰਟਰੀ ਦੇ ਵਿੱਚ ਵਰਕ ਤੇ ਜਾਂਦੇ ਨੇ, ਕੰਮ ਕਰਨ ਜਾਂਦੇ ਨੇ, ਉੱਥੇ ਘਰਾਂ ਦੇ ਵਿੱਚ ਉਹਨਾਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ ਵੀ ਦੇਖੋ, ਜਿਹੜੀ ਅੱਜ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ, ਇਹ ਵੀਡੀਓ ਦੇਖ ਕੇ ਤੁਸੀਂ ਕਦੇ ਵੀ ਅਰਬ ਕੰਟਰੀ ਦਾ ਸੁਪਨਾ ਵੀ ਨਾ ਦੇਖਿਓ ਵੀ ਤੁਸੀਂ ਦੇਸ਼ ਦੇ ਵਿੱਚ ਜਾਣਾ। ਤੁਸੀਂ ਜਾ ਸਕਦੇ ਹੋ ਉਹ ਦੇਸ਼ਾਂ ਦੇ ਵਿੱਚ ਜਿੱਥੇ ਮੰਨ ਲਓ ਵੀ ਸਹੀ ਸਲਾਮਤ ਆਪਣੇ ਪੰਜਾਬ ਦੇ ਕਈ ਕੰਮਕਾਰ ਉੱਥੇ ਮੰਨ ਲਓ ਉਹਨਾਂ ਦੇ ਕੰਮ ਕਰਨੇ ਵੀ ਉੱਥੇ ਤੁਸੀਂ ਕੰਮ ਕਰਨ ਜਾਓ। ਜਦੋਂ ਤੁਸੀਂ ਉਹ ਕੰਟਰੀ ਦੇ ਵਿੱਚ ਜਾਂਦੇ ਹੋ, ਕਈ ਵਾਰ ਉੱਥੇ ਬਹੁਤ ਵੱਡੀ ਦਿੱਕਤ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ। ਸੋ ਸਾਰੇ ਮਾੜੇ ਨਹੀਂ ਹੁੰਦੇ ਤੇ ਸਾਰੇ ਚੰਗੇ ਵੀ ਨਹੀਂ ਹੁੰਦੇ। ਗੱਲ ਇਸ ਤਰ੍ਹਾਂ ਵੀ ਮੈਂ ਮਸਕਟ ਦੇਸ਼ ਦੀ ਗੱਲ ਕਰਦਾ, ਮਸਕਟ ਓਮਾਨ ਦੀ। ਇੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਕੁੜੀਆਂ ਜਿਹੜੀਆਂ ਉੱਥੇ ਜਾ ਕੇ ਫਸ ਜਾਂਦੀਆਂ ਨੇ, ਕਿਉਂਕਿ ਮੈਂ ਖਾਸ ਕਰਕੇ ਉਹ ਏਜੰਟਾਂ ਨੂੰ ਵੀ ਬੇਨਤੀ ਕਰਦਾ, ਵਿੱਚ ਜਿਹੜੇ ਦਲਾਲ ਹੁੰਦੇ ਨੇ ਉਹਨਾਂ ਨੂੰ ਵੀ, ਜਿਹੜੇ ਕਹਿੰਦੇ ਨੇ ਵੀ ਇਹ ਕੁੜੀ ਉੱਥੇ ਜਾ ਕੇ ਅੱਠ ਘੰਟੇ ਉਹਨੇ ਕੰਮ ਕਰਨਾ, ਇਹਨੂੰ ਵਧੀਆ ਪੇਮੈਂਟ ਮਿਲੇਗੀ, ਮਹੀਨੇ ਦੀ ਮਹੀਨੇ ਪੇਮੈਂਟ ਮਿਲੇਗੀ, ਕੋਈ ਦਿੱਕਤ ਨਹੀਂ, ਉਹ ਖਾਣਾ ਪੀਣਾ ਰਹਿਣਾ ਸਾਰਾ ਫ੍ਰੀ ਹੋਊਗਾ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਖਾਣਾ ਵੀ ਫ੍ਰੀ ਹੁੰਦਾ, ਇਹ ਆਪਾਂ ਨੂੰ ਵੀ ਪਤਾ, ਤੇ ਰਹਿਣਾ ਵੀ ਫ੍ਰੀ ਹੁੰਦਾ, ਇੱਕ ਕਮਰਾ ਦਿੱਤਾ ਜਾਂਦਾ, ਪਰ ਉਹ ਤੋਂ ਅੱਠ ਘੰਟੇ ਕੰਮ ਨਹੀਂ ਕਰਵਾਇਆ ਜਾਂਦਾ। ਉਹ ਤੋਂ ਬਹੁਤ ਜ਼ਿਆਦਾ ਸੋਲਾਂ ਘੰਟੇ, ਬਾਰਾਂ ਘੰਟੇ, ਦਸ ਘੰਟੇ ਕੰਮ ਆ ਜਿਹੜਾ ਉਹ ਕੁੜੀਆਂ ਤੋਂ ਲਿਆ ਜਾਂਦਾ। ਇਸ ਕਰਕੇ ਜਿਹੜੀ ਮੈਂ ਬੇਨਤੀ ਇਹ ਕਰ ਰਿਹਾ ਤੁਹਾਨੂੰ, ਜਿਹੜੇ ਅੱਜ ਤੱਕ ਚਾਂਸ ਜਿਹੜੇ ਦੇਖਣ ਨੂੰ ਮਿਲਦੇ ਨੇ, ਖਾਸ ਕਰਕੇ ਮਸਕਟ ਓਮਾਨ ਦੇ, ਉਹ ਇਹੀ ਮਿਲਦੇ ਨੇ ਵੀ ਉੱਥੇ ਕੋਈ ਨਾ ਕੋਈ ਕੁੜੀਆਂ ਜਿਹੜੀਆਂ ਫਸੀਆਂ ਹੋਈਆਂ ਨੇ। ਮੈਂ ਸਭ ਤੋਂ ਜਿਹੜੀ ਵੱਡੀ ਗੱਲ ਇਹ ਕਹਿਣੀ ਚਾਹੁੰਦਾ ਵੀ ਚਲੋ ਹੋ ਸਕਦਾ ਸੌ ਦੇ ਵਿੱਚੋਂ ਦਸ ਪਰਸੈਂਟ ਕੁੜੀਆਂ ਠੀਕ ਹੋਣ, ਜਿਹੜੇ ਘਰਾਂ ਦੇ ਵਿੱਚੋਂ ਕੰਮ ਕਰਦੇ ਨੇ ਉਹ ਘਰ ਵਾਲੇ ਵੀ ਠੀਕ ਹੋਣ, ਸਾਰਿਆਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਪਰ ਬਹੁਤ ਜ਼ਿਆਦਾ ਜਿਹੜਾ ਮੈਸੇਜ ਇਹੀ ਆ ਵੀ ਉੱਥੇ ਜਾ ਕੇ ਕੁੜੀਆਂ ਵਿਚਾਰੀਆਂ ਪਰੇਸ਼ਾਨ ਹੁੰਦੀਆਂ ਨੇ, ਖਾਸ ਕਰਕੇ ਪੰਜਾਬ ਦੀਆਂ। ਉਹਦੇ ਵਿੱਚ ਕੀ ਆ ਵੀ ਜਿਹੜੀਆਂ ਉੱਥੇ ਕੁੜੀਆਂ ਕੰਮ ਕਰਦੀਆਂ ਨੇ, ਜਾਂ ਤਾਂ ਫਿਰ ਜਦੋਂ ਉਹਨਾਂ ਨੂੰ ਲੱਗਦਾ ਵੀ ਇਹ ਕੁੜੀ ਨੂੰ ਇੱਥੋਂ ਕੱਢ ਦਈਏ, ਜਾਂ ਉਹਨਾਂ ਦੀ ਪੇਮੈਂਟ ਦੋ ਦੋ ਤਿੰਨ ਤਿੰਨ ਮਹੀਨਿਆਂ ਦੀ ਹੋ ਗਈ, ਉਹਨਾਂ ਨੂੰ ਪਰੇਸ਼ਾਨ ਕਰੀਏ, ਜਾਂ ਫਿਰ ਕੁੜੀਆਂ ਨੂੰ ਕੰਮ ਨਹੀਂ ਪਸੰਦ ਆਉਂਦਾ, ਦਿੱਕਤ ਆਉਂਦੀ ਉੱਥੇ, ਉਹਨਾਂ ਦਾ ਰਹਿਣਾ ਸਹਿਣਾ ਠੀਕ ਨਹੀਂ ਹੁੰਦਾ ਉਹਨਾਂ ਨੂੰ, ਕਿਉਂਕਿ ਚੰਗੇ ਵਾਤਾਵਰਨ ਦੇ ਵਿੱਚੋਂ ਜਾਂਦੀਆਂ ਨੇ ਇੱਕ ਘਰ ਦੀ ਮਜਬੂਰੀ ਕਰਕੇ, ਪਰ ਉੱਥੇ ਜਾ ਕੇ ਉਹਨਾਂ ਨੂੰ ਹੋਰ ਵੀ ਦੁੱਖ ਭੋਗਣੇ ਪੈਂਦੇ ਆ, ਬਿਮਾਰ ਠਮਾਰ ਹੁੰਦੀਆਂ ਨੇ, ਉਹਨਾਂ ਨੂੰ ਛੇਤੀ ਉਹਨਾਂ ਨੂੰ ਪੁੱਛਿਆ ਵੀ ਨਹੀਂ ਜਾਂਦਾ। ਇਸ ਕਰਕੇ ਬਹੁਤ ਜ਼ਿਆਦਾ ਦੂਰ ਸੌ ਸੌ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਸ਼ਹਿਰ ਤੋਂ ਉਹ ਇਹੋ ਜਿਹੇ ਮੰਨ ਲਾ ਸਥਾਨਾਂ ਦੇ ਵਿੱਚ ਰਹਿੰਦੀਆਂ ਨੇ ਜਿੱਥੇ ਮੰਨ ਲਓ ਕੋਈ ਆਵਾਜਾਈ ਵੀ ਬਹੁਤ ਜ਼ਿਆਦਾ ਨਹੀਂ ਹੁੰਦੀ ਉਹ ਉੱਥੇ, ਕਿਉਂਕਿ ਕੱਚੇ ਪਹਾੜ ਨੇ, ਦੂਰ ਦੂਰ ਉੱਥੇ ਜਿਹੜੀ ਵਸੋਂ ਹੋਈ ਹੋਈ ਆ। ਕਿਉਂਕਿ ਮੈਂ ਵੀ ਉੱਥੇ ਦੋ ਢਾਈ ਸਾਲ ਕੰਮ ਕੀਤਾ। ਦੋ ਢਾਈ ਸਾਲ ਪਹਿਲਾਂ ਦੀ ਗੱਲ ਮੈਂ ਤੁਹਾਨੂੰ ਦੱਸਦਾ, ਦੋ ਕੁੜੀਆਂ ਦਾ ਜਿਹੜਾ ਨੰਬਰ ਫੋਨ ਮੇਰੇ ਕੋਲ ਆਇਆ, ਮਸਕਟ ਦੇ ਵਿੱਚ ਉਹ ਫਸੀਆਂ ਹੋਈਆਂ ਸੀ।
ਉਹਨਾਂ ਨੇ ਮੈਨੂੰ ਕਿਹਾ, ਭਰਾ ਜੀ, ਅਸੀਂ ਇੱਥੇ ਫਸੇ ਹੋਏ ਹਾਂ, ਬਹੁਤ ਜ਼ਿਆਦਾ ਵੱਡੀ ਦਿੱਕਤ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ। ਤੇ ਮੈਂ ਉਹਨਾਂ ਦੀ ਗੱਲਬਾਤ ਸੁਣ ਕੇ ਮਸਕਟ ਦੇ ਵਿੱਚ ਗੱਲਬਾਤ ਕੀਤੀ। ਉੱਥੇ ਦੇ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ, ਅੱਜ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਇੱਕ ਜਦੋਂ ਤੁਸੀਂ ਦਰਦ ਦੇ ਵਿੱਚੋਂ ਲੰਘ ਰਹੇ ਹੋਵੋਗੇ ਨਾ, ਕਿਸੇ ਲਈ ਤੁਹਾਡੇ ਅੰਦਰ ਇਨਸਾਨੀਅਤ ਹੋਊਗੀ, ਕੋਈ ਵੀ ਹੋਵੇ, ਉਹ ਕਦੇ ਵੀ ਦੂਸਰੇ ਦਾ ਦੁੱਖ ਬਰਦਾਸ਼ਤ ਨਹੀਂ ਕਰ ਸਕਦਾ। ਇਸ ਕਰਕੇ ਮੈਂ ਉਹ ਭੈਣਾਂ ਦੀ ਮਦਦ ਕੀਤੀ ਜਿੰਨੀ ਵੀ ਮੇਰੇ ਤੋਂ ਹੋ ਸਕੀ। ਉਹ ਭੈਣਾਂ ਗੁਰਦੁਆਰੇ ਤੱਕ ਪਹੁੰਚੀਆਂ। ਉਹ ਜਿੱਥੇ ਉਹ ਹੈਗੀਆਂ ਸੀ ਮਹੱਲ ਪਿੰਡ ਦੇ ਵਿੱਚ, ਬਹੁਤ ਜ਼ਿਆਦਾ ਦੂਰ ਸੀ ਸ਼ਹਿਰ ਤੋਂ। ਕਿਸੇ ਮੁਸਲਮਾਨ ਭਰਾ ਨੇ ਉਹਨਾਂ ਦੀ ਮਦਦ ਕੀਤੀ, ਰਾਤ ਨੂੰ ਉਹ ਟੈਂਕ ਦੇ ਵਿੱਚ ਉਹਨਾਂ ਨੂੰ ਲੈ ਲੁਕੋ ਕੇ ਲੈ ਕੇ ਆਇਆ, ਫਿਰ ਉਹ ਕੁੜੀਆਂ ਦੀ ਮਦਦ ਕੀਤੀ। ਤਾਂ ਗੁਰਦੁਆਰੇ ਸਾਹਿਬ ਵਾਲਿਆਂ ਦੇ ਬਹੁਤ ਧੰਨਵਾਦ। ਉਹ ਵਿਚਾਰੀਆਂ ਕੁੜੀਆਂ ਅੱਜ ਆ ਪੰਜਾਬ ਦੇ ਵਿੱਚ ਆਪਣੇ ਆਪਣੇ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਦਾ ਬਹੁਤ ਧੰਨਵਾਦ। ਕਦੇ ਕਦੇ ਵਿਚਾਰੀਆਂ ਦਾ ਉਹਨਾਂ ਦਾ ਫੋਨ ਆਉਂਦਾ, ਅੱਜ ਵੀ ਉਹ ਧੰਨਵਾਦ ਇਸ ਕਰਕੇ ਕਰਦੇ ਨੇ ਵੀ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਅਸੀਂ ਇੱਕ ਦੂਜੇ ਨੂੰ ਨਹੀਂ ਜਾਣਦੇ ਹੁੰਦੇ, ਕਈ ਵਾਰ ਇੱਕ ਦੂਜੇ ਦੀ ਆਪਾਂ ਫਿਰ ਵੀ ਮਦਦ ਕਰ ਦਿੰਦੇ ਹਾਂ। ਤੇ ਇਸ ਕਰਕੇ ਬੇਨਤੀ ਇਹੀ ਆ ਵੀ ਜਿਹੜੀਆਂ ਕੁੜੀਆਂ ਖਾਸ ਕਰਕੇ ਮਸਕਟ ਦੇ ਵਿੱਚ ਜਾਂ ਜਾਣਾ ਚਾਹੁੰਦੀਆਂ ਨੇ ਜਾਂ ਤੁਹਾਨੂੰ ਕੋਈ ਵੀ ਲਾਲਚ ਦਿੰਦਾ, ਪੱਕੇ ਪੈਰੀਂ ਤੁਸੀਂ ਜਾਣ ਦਾ ਇੱਕ ਉਪਰਾਲਾ ਕਰੋ। ਉੱਥੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਬਾਅਦ ਦੇ ਵਿੱਚ ਨਾ ਤਾਂ ਤੁਹਾਡਾ ਪਾਸਪੋਰਟ ਮਿਲਦਾ ਤੇ ਨਾ ਤੁਹਾਨੂੰ ਤਨਖਾਹ ਮਿਲਦੀ ਆ, ਨਾ ਟਾਈਮ ਤੇ ਖਾਣਾ ਪਾਣੀ ਮਿਲਦਾ ਤੇ ਨਾ ਟਾਈਮ ਤੇ ਤੁਸੀਂ ਸੌਂ ਸਕਦੇ ਹੋ। ਸੋਲਾਂ ਸੋਲਾਂ ਘੰਟੇ ਜਦੋਂ ਕੁੜੀਆਂ ਕੰਮ ਕਰਨਗੀਆਂ ਤੇ ਉੱਥੇ ਜਾ ਕੇ ਕਹਿੰਦੇ ਅੱਠ ਘੰਟੇ ਕੰਮ ਕਰਨਗੇ, ਨਾ ਫਿਰ ਤੁਹਾਨੂੰ ਓਵਰ ਟਾਈਮ ਮਿਲਦਾ। ਤੇ ਇਹ ਮੈਂ ਉਹ ਗੱਲ ਕਹਿ ਰਿਹਾ ਵੀ ਸੌ ਦੇ ਵਿੱਚੋਂ ਦਸ ਪਰਸੈਂਟ ਕੁੜੀਆਂ ਉੱਥੇ ਠੀਕ ਰਹਿ ਸਕਦੀਆਂ ਨੇ, ਨੱਬੇ ਪਰਸੈਂਟ ਕੁੜੀਆਂ ਪਰੇਸ਼ਾਨ ਰਹਿੰਦੀਆਂ ਨੇ। ਇਹ ਮਸਕਟ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੋ ਮੇਰਾ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ। ਇਹ ਭੈਣਾਂ ਨੇ ਵੀ ਉਦੋਂ ਮੇਰਾ ਨੰਬਰ ਨੈੱਟ ਤੋਂ ਲਿਆ ਸੀ ਅੱਗੇ ਦੀ ਅੱਗੇ, ਕਿਉਂਕਿ ਮੈਂ ਦੋਹਾ ਕਤਰ ਦੇ ਵਿੱਚੋਂ ਵੀ ਦੋ ਢਾਈ ਸੌ ਨੌਜਵਾਨ ਉਦੋਂ ਕਰੋਨਾ ਕਾਲ ਦੇ ਵਿੱਚ ਕਢਾ ਕੇ ਲੈ ਕੇ ਆਇਆ ਸੀ। ਉਸ ਟਾਈਮ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨਹੀਂ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੀ, ਐਮਪੀ ਸੀ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਉੱਥੋਂ ਸਾਨੂੰ ਸਾਰਿਆਂ ਨੂੰ ਕਢਵਾਇਆ। ਇਸ ਕਰਕੇ ਜਦੋਂ ਮੈਂ ਪੂਰੀ ਜੰਗ ਉਹ ਲੜੀ, ਦੋ ਅਸੀਂ ਘੱਟੋ ਘੱਟ ਡੇਢ ਦੋ ਮਹੀਨੇ ਅਸੀਂ ਪਰੇਸ਼ਾਨ ਉੱਥੇ ਹੁੰਦੇ ਰਹੇ, ਪਰ ਮੈਂ ਹਿੰਮਤ ਨਹੀਂ ਹਾਰੀ। ਮੈਂ ਉਹ ਸਾਰੇ ਨੌਜਵਾਨਾਂ ਲਈ ਇੱਕ ਆਵਾਜ਼ ਬੁਲੰਦ ਕੀਤੀ ਤੇ ਮੈਨੂੰ ਬਹੁਤ ਜ਼ਿਆਦਾ ਉਸ ਟਾਈਮ ਧਮਕੀਆਂ ਵੀ ਆਈਆਂ ਤੇ ਮੈਨੂੰ ਇਹ ਵੀ ਕਿਹਾ ਗਿਆ ਵੀ ਤੈਨੂੰ ਇਕੱਲੇ ਨੂੰ ਭੇਜ ਦਿੰਦੇ ਆ, ਪਰ ਮੈਂ ਪਰਵਾਹ ਨਹੀਂ ਕੀਤੀ। ਉਹ ਕਤਰ ਦੇਸ਼ ਦੇ ਵਿੱਚ ਉਹ ਸਰਕਾਰ ਦੇ ਅੱਗੇ ਮੈਂ ਆਪਣਾ ਸਿਰ ਨਹੀਂ ਝੁਕਾਇਆ, ਪਰ ਮੈਂ ਉਹ ਨੌਜਵਾਨਾਂ ਨੂੰ ਸਾਰਿਆਂ ਨੂੰ ਸਹੀ ਸਲਾਮਤ ਕਢਾ ਕੇ ਲੈ ਕੇ ਆਇਆ। ਅੱਜ ਵੀ ਬਹੁਤ ਜ਼ਿਆਦਾ ਉਹਨਾਂ ਵਿੱਚੋਂ ਨੌਜਵਾਨ ਗੁਰਦਾਸਪੁਰ ਏਰੀਆ, ਹੁਸ਼ਿਆਰਪੁਰ, ਜਲੰਧਰ, ਦਸੂਹਾ, ਮੁਕੇਰੀਆਂ ਦੇ ਜਿੰਨੇ ਵੀ ਉਹ ਮੁੰਡੇ ਸੀ ਸਾਰੇ ਅੱਜ ਵੀ ਮੇਰੇ ਨਾਲ ਫੋਨ ਤੇ ਗੱਲਬਾਤ ਕਰਦੇ ਆ, ਧੰਨਵਾਦ ਕਰਦੇ ਆ। ਅੱਜ ਵੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਚਲੋ ਮੈਂ ਜੇ ਉਹਨਾਂ ਲਈ ਆਵਾਜ਼ ਚੱਕੀ, ਉਹਨਾਂ ਨੇ ਵੀ ਮੇਰਾ ਸਾਥ ਨਹੀਂ ਛੱਡਿਆ। ਤਾਂ ਕਰਕੇ ਅਸੀਂ ਸਾਰੇ ਭਗਵੰਤ ਮਾਨ ਦੇ ਜਰੀਏ ਮੁੱਖ ਮੰਤਰੀ ਜੋ ਅੱਜ ਉਹਨਾਂ ਦਾ ਉਸ ਟਾਈਮ ਸਾਨੂੰ ਸਾਥ ਵੀ ਦਿੱਤਾ ਸੀ ਵੀ ਇਹਨਾਂ ਨੇ ਸਾਡੀ ਬਾਂਹ ਫੜੀ। ਤੇ ਅੱਜ ਵੀ ਮੈਂ ਇਹੀ ਗੱਲ ਕਹਿਣਾ, ਕਈ ਵਾਰ ਤੁਹਾਨੂੰ ਕਿਤੇ ਦਿੱਕਤ ਲੱਗਦੀ ਹੈ ਕਿਸੇ ਵੀ ਕੰਟਰੀ ਦੇ ਵਿੱਚ, ਦੇਖੋ ਮੈਂ ਪੱਕਾ ਵਾਅਦਾ ਨਹੀਂ ਕਰ ਸਕਦਾ ਵੀ ਬਹੁਤ ਜ਼ਿਆਦਾ ਵੱਡੀ ਮਦਦ ਆਪਾਂ ਕਰ ਸਕਦੇ ਹਾਂ, ਉੱਥੋਂ ਕਢਵਾ ਸਕਦੇ ਹਾਂ, ਕੋਸ਼ਿਸ਼ ਕਰਾਂਗੇ। ਕਈ ਵਾਰ ਕੋਸ਼ਿਸ਼ ਕਰਦੇ ਕਰਦੇ ਆਪਾਂ ਮੰਜ਼ਿਲ ਤੱਕ ਪਹੁੰਚ ਜਾਂਦੇ ਹਾਂ, ਆਪਾਂ ਕੋਈ ਨਾ ਕੋਈ ਆਪਾਂ ਨੂੰ ਹੱਲ ਲੱਭ ਜਾਂਦਾ। ਇਸ ਕਰਕੇ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਕਈ ਵਾਰ ਇਸ ਤਰ੍ਹਾਂ ਦੀ ਕਿਸੇ ਨਾਲ ਵੀ ਕੋਈ ਦਿੱਕਤ ਹੋ ਰਹੀ ਹੋਵੇ ਤਾਂ ਤੁਸੀਂ ਮੈਨੂੰ ਇਹ ਨੰਬਰ ਤੇ WhatsApp ਰਾਹੀਂ ਵੀ ਤੁਸੀਂ ਦੱਸ ਸਕਦੇ ਹੋ ਜੇ ਕੋਈ ਵਿਦੇਸ਼ ਦੇ ਵਿੱਚ ਫਸ ਜਾਂਦਾ। ਸੋ ਮੇਰੀ ਬੇਨਤੀ ਹੈ ਖਾਸ ਕਰਕੇ ਭੈਣਾਂ ਨੂੰ ਜਿਹੜੀਆਂ ਵਿਦੇਸ਼ ਦੇ ਵਿੱਚ ਜਾਂਦੀਆਂ ਨੇ ਵੀ ਤੁਸੀਂ ਸਹੀ ਸਲਾਮਤ ਜੇ ਰਹਿਣਾ ਇੱਥੇ, ਤੁਸੀਂ ਆਪਣਾ ਕੰਮ ਕਾਰ ਜਿਵੇਂ ਮਰਜ਼ੀ ਕਰਕੇ ਔਖੇ ਸੌਖੇ ਕਰੋ ਤੇ ਕਰਜ਼ਾ ਦੇਖੋ ਸਾਰਿਆਂ ਦੇ ਸਿਰ ਆ, ਪਰੇਸ਼ਾਨ ਆਪਾਂ ਸਾਰੇ ਹਾਂ, ਕੋਈ ਧਨਾੜ ਨਹੀਂ ਹੁੰਦਾ ਤੇ ਮਜਬੂਰੀ ਕਰਕੇ ਆਪਾਂ ਨੂੰ ਵਿਦੇਸ਼ ਦੇ ਵਿੱਚ ਜਾ ਕੇ ਧੱਕੇ ਖਾਣੇ ਪੈਂਦੇ ਆ। ਪਰ ਉਹਦੇ ਬਾਵਜੂਦ ਜੇ ਆਪਾਂ ਇਹ ਧੱਕਿਆਂ ਤੋਂ ਬਚਦੇ ਬਚਦੇ ਅੱਗੇ ਜਾ ਕੇ ਹੋਰ ਸਾਨੂੰ ਧੱਕੇ ਮਿਲਣ ਤਾਂ ਬਹੁਤ ਵੱਡੀ ਮੁਸ਼ਕਲ ਹੋ ਜਾਂਦੀ ਹੈ। ਤਾਂ ਕਰਕੇ ਮੈਂ ਬਾਰ-ਬਾਰ ਬੇਨਤੀ ਕਰਦਾ, ਖਾਸ ਕਰਕੇ ਜਿਹੜੀ ਮਸਕਟ ਦੇ ਵਿੱਚ ਧੀਆਂ ਭੈਣਾਂ ਜਾਂਦੀਆਂ ਨੇ ਵੀ ਉੱਥੇ ਬਹੁਤ ਜ਼ਿਆਦਾ ਔਖਾ, ਬਾਅਦ ਦੇ ਵਿੱਚ ਉੱਥੇ ਵੀਡੀਓ ਪਾਈ ਜਾਂਦੇ ਵੀ ਸਾਨੂੰ ਬਚਾ ਲਓ, ਕੱਢ ਲਓ, ਤੇ ਬਾਅਦ ਦੇ ਵਿੱਚ ਕਈ ਵਾਰ ਤੁਹਾਡਾ ਫੋਨ ਬੰਦ ਹੋ ਜਾਂਦਾ ਜਾਂ ਉਹ ਫੋਨ ਖੋਹ ਲੈਂਦੇ ਨੇ ਤੇ ਪਾਸਪੋਰਟ ਵੀ ਨਹੀਂ ਮਿਲਦਾ ਤੇ ਤੁਹਾਨੂੰ ਪੇਮੈਂਟ ਵੀ ਨਹੀਂ ਮਿਲਦੀ। ਜਿਹੜੀਆਂ ਦੋ ਭੈਣਾਂ ਕਢਾਈਆਂ ਤੇ ਜੇ ਕਿਤੇ ਉਹਨਾਂ ਦਾ ਤੁਸੀਂ ਦਰਦ ਸੁਣਦੇ ਤੇ ਤੁਸੀਂ ਰੋਣੋਂ ਨਹੀਂ ਹਟਣਾ ਸੀ। ਇਸ ਕਰਕੇ ਔਖੇ ਟਾਈਮ ਉਹ ਭੈਣਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਜਦੋਂ ਮੈਂ ਉਹਨਾਂ ਨੂੰ ਬਹੁਤ ਜ਼ਿਆਦਾ ਸਾਵਧਾਨੀ ਨਾਲ ਜਿਵੇਂ ਜਿਵੇਂ ਉਹਨਾਂ ਨੂੰ ਪਲਾਨ ਦੇ ਰਾਹੀਂ ਦੱਸੀ ਗਿਆ, ਉਵੇਂ ਉਵੇਂ ਉਹ ਵਿਚਾਰੀਆਂ ਚੱਲਦੀਆਂ ਰਹੀਆਂ ਤੇ ਅੱਜ ਉਹ ਆਪਣੇ ਘਰੇ ਨੇ। ਤੇ ਗੁਰਦੁਆਰਾ ਸਾਹਿਬਾਂ ਵਾਲਿਆਂ ਦਾ ਮੈਂ ਧੰਨਵਾਦ ਕਰਦਾ, ਉੱਥੇ ਭਰਾ ਜੀ ਦਾ ਧੰਨਵਾਦ ਕਰਦਾ ਜਿਹੜੇ ਨੇ ਵਿਚਾਰੇ ਨੇ ਮਦਦ ਕੀਤੀ ਨਾਲ ਨਾਲ ਜਿਵੇਂ ਜਿਵੇਂ ਪਲਾਨ ਚੱਲਦਾ ਰਿਹਾ। ਸੋ ਮੇਰੀ ਬੇਨਤੀ ਆ, ਇਹੀ ਧੰਨਵਾਦ ਆ ਤੁਹਾਡਾ। ਆਪਾਂ ਨੂੰ ਕੋਈ ਕਿਸੇ ਦਾ ਪੈਸੇ ਦਾ ਲਾਲਚ ਨਹੀਂ ਵੀ ਇੰਨੇ ਪੈਸੇ ਪਾਓ ਤਾਂ ਤੁਹਾਨੂੰ ਉੱਥੋਂ ਕਢਾਵਾਂਗੇ ਜਾਂ ਇਹ ਗੱਲਬਾਤ, ਪੈਸੇ ਪੰਜੇ ਨਹੀਂ। ਇੱਕ ਸਲਾਹ, ਜੇ ਉਹ ਆਪਣੀ ਸਲਾਹ ਸਹੀ ਸਲਾਮਤ ਚੱਲਦੀ ਰਹੀ, ਕੋਈ ਪਲਾਨ ਹੁੰਦਾ ਜੇ ਕੋਈ ਫਸਿਆ ਉਹਨੂੰ ਕਢਾਉਣ ਵਾਸਤੇ, ਉਹ ਆਪਾਂ ਜ਼ਰੂਰ ਮਦਦ ਕਰਾਂਗੇ। ਤਾਂ ਮੇਰੀ ਬੇਨਤੀ ਆ ਅੱਗੇ ਤੋਂ ਆਪਣਾ ਧਿਆਨ ਰੱਖੋ। ਜੇ ਤੁਹਾਨੂੰ ਲੱਗਦਾ ਤੇ ਜਿੱਥੇ ਤੁਸੀਂ ਕੰਮ ਕਰ ਰਹੇ ਹੋ ਅਰਬ ਕੰਟਰੀ ਦੇ ਵਿੱਚ ਕੋਈ ਵੀ ਭੈਣ ਕੰਮ ਕਰਦੀ ਆ, ਉੱਥੇ ਦਾ ਘਰ ਪਸੰਦ ਨਹੀਂ ਆਉਂਦਾ, ਉੱਥੇ ਕੰਮ ਪਸੰਦ ਨਹੀਂ ਆਉਂਦਾ, ਇੱਕ ਦਿਨ ਕੰਮ ਕਰਕੇ ਦੇਖੋ, ਦੋ ਦਿਨ ਕਰੋ, ਉੱਥੇ ਜ਼ਿਆਦਾ ਚਿਰ ਨਾ ਰੁਕੋ। ਜਦੋਂ ਤੁਸੀਂ ਮਹੀਨਾ ਦੋ ਮਹੀਨੇ ਉੱਥੇ ਰੁਕਦੇ ਹੋ, ਫਿਰ ਨਾ ਤੁਹਾਡੀ ਪੇਮੈਂਟ ਰੁਕ ਜਾਂਦੀ ਆ, ਉਹ ਘਰ ਦੇ ਤੁਹਾਨੂੰ ਉੱਥੋਂ ਕੱਢਣਾ ਨਹੀਂ ਚਾਹੁੰਦੇ ਤੇ ਨਾ ਤੁਹਾਨੂੰ ਪੈਸਾ ਦੇਣਾ ਚਾਹੁੰਦੇ। ਇਸ ਕਰਕੇ ਬੇਨਤੀ ਆ ਵੀ ਆਪਦੇ ਏਜੰਟ ਰਾਹੀਂ ਪੱਕਾ ਕੰਮ ਕਰਕੇ ਫਿਰ ਜਾਓ। ਜਿਹੜੇ ਅੱਗੇ ਦਲਾਲ ਨੇ ਉਹਨਾਂ ਦਾ ਪੂਰਾ ਪਤਾ ਕਰੋ, ਏਜੰਟ ਦਾ ਪੂਰਾ ਪਤਾ ਕਰੋ ਜਿਹੜਾ ਪੰਜਾਬ ਚੋਂ ਭੇਜਦਾ, ਸਾਰਾ ਪੱਕਾ ਕੰਮ ਕਰਕੇ ਫਿਰ ਇੱਥੋਂ ਜਾਓ। ਐ ਨਾ ਕਿਹਾ ਕਰੋ ਵੀ ਏਜੰਟ ਨੂੰ ਸਾਨੇ ਪੈਸੇ ਦਿੱਤੇ ਪੰਜਾਹ ਸੱਠ ਹਜ਼ਾਰ ਲੱਖ ਦੇਤਾ ਵੀ ਸਾਨੂੰ ਉਹਨੇ ਕੁੜੀ ਨੇ ਭੇਜਤਾ, ਉਹਨੇ ਮੁੰਡੇ ਨੇ ਭੇਜਤਾ, ਅੱਗੇ ਦੇ ਅੱਗੇ ਉਹ ਉੱਥੇ ਤੁਸੀਂ ਫਸ ਜਾਂਦੇ ਹੋ। ਪੱਕਾ ਕੰਮ ਕਰਕੇ ਫਿਰ ਜਾਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।